ਅੱਜ ਆਪਾਂ ਗੱਲ ਕਰਦੇ ਹਾਂ, ਦੇਖੋ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਜੇ ਘਰ ਵਿੱਚ ਮੁੰਡੇ ਨੂੰ ਰਿਸ਼ਤਾ ਨਾ ਹੋਵੇ ਤਾਂ ਦੇਖੋ ਸਾਰਿਆਂ ਨੂੰ ਚਿੰਤਾ ਹੋ ਜਾਂਦੀ ਆ, ਪਰੇਸ਼ਾਨੀ ਹੋ ਜਾਂਦੀ ਹੈਗੀ ਵੀ ਆਪਣੇ ਜਵਾਕ ਦੀ ਉਮਰ ਹੋ ਚੁੱਕੀ ਆ, ਵੀ ਇਹਨੂੰ ਕੋਈ ਰਿਸ਼ਤਾ ਨਹੀਂ ਆਉਂਦਾ ਗਾ। ਤੇ ਕਈ ਵਾਰ ਦੇਖੋ ਰਿਸ਼ਤੇ ਆਉਂਦੇ ਵੀ ਆ, ਆ ਕੇ ਮੁੜ ਵੀ ਜਾਂਦੇ ਹੈਗੇ, ਵੀ ਜਾਣੀ ਕਿ ਆਪਾਂ ਕਹਿ ਦਿੰਦੇ ਆ ਵੀ ਕੋਈ ਪੱਕਾ ਰਿਸ਼ਤਾ ਨਹੀਂ ਹੁੰਦਾ, ਵੀ ਆ ਕੇ ਮੁੜ ਜਾਂਦੇ, ਮੁੜ ਕੇ ਉਹਨਾਂ ਦਾ ਕੋਈ ਜਵਾਬ ਨਹੀਂ ਆਉਂਦਾ। ਇਸ ਤਰ੍ਹਾਂ ਦੀਆਂ ਦੇਖੋ ਜਿਹੜੀਆਂ ਗੱਲਾਂ ਨੇ ਅਕਸਰ ਹੁੰਦੀਆਂ ਰਹਿੰਦੀਆਂ ਨੇ। ਵੈਸੇ ਤਾਂ ਦੇਖੋ ਇਹ ਹੁਣ ਬਹੁਤ ਜ਼ਿਆਦਾ ਇਸ ਤਰ੍ਹਾਂ ਦੀਆਂ ਗੱਲਾਂ ਹੋਣ ਲੱਗ ਗਈਆਂ, ਕਿਉਂਕਿ ਜਿਹੜੀਆਂ ਕੁੜੀਆਂ ਨੇ, ਕੁੜੀਆਂ ਸਾਰੀਆਂ ਬਾਹਰ ਜਾਣ ਲੱਗ ਗਈਆਂ। ਤੇ ਜਿਹੜੀ ਵੀ ਕੋਈ ਕੁੜੀ ਹੁੰਦੀ ਆ, ਉਹਦੀ ਡਿਮਾਂਡ ਹੁੰਦੀ ਆ ਵੀ ਮੁੰਡਾ ਜਾਂ ਨੌਕਰੀ ਲੱਗਿਆ ਹੋਵੇ ਜਾਂ ਚੰਗੀ ਉਹਦੀ ਪ੍ਰਾਈਵੇਟ ਜੋਬ ਹੋਵੇ। ਤਾਂ ਇਸ ਤਰੀਕੇ ਦੀਆਂ ਦੇਖੋ ਕੁੜੀਆਂ ਜਿਹੜੀਆਂ ਮੰਗਾਂ ਰੱਖਦੀਆਂ ਨੇ ਤੇ ਉਹ ਹੁਣ ਦੇਖੋ ਮਾਪਿਆਂ ਨੂੰ ਮੰਨਣੀਆਂ ਵੀ ਪੈਂਦੀਆਂ ਨੇ, ਕਿਉਂਕਿ ਪਹਿਲਾਂ ਵੇਲਾ ਹੋਰ ਸੀ, ਜਦੋਂ ਦੇਖੋ ਮਾਂ ਪਿਓ ਆਪਦੇ ਮਨਪਸੰਦ ਦਾ ਵਰ ਟੋਲਦਾ ਹੁੰਦਾ ਸੀ ਕੁੜੀਆਂ ਵਾਸਤੇ ਤੇ ਉਸੇ ਤਰੀਕੇ ਨਾਲ ਹੀ ਫਿਰ ਦੇਖੋ ਕੁੜੀਆਂ ਦਾ ਵਿਆਹ ਕਰਿਆ ਜਾਂਦਾ ਸੀਗਾ, ਉਸੇ ਘਰੀ ਕੁੜੀਆਂ ਵਗ ਜਾਂਦੀਆਂ ਸੀ। ਪਰ ਹੁਣ ਤਾਂ ਦੇਖੋ ਪਹਿਲਾਂ ਕੁੜੀਆਂ ਨੂੰ ਮੁੰਡਾ ਦਿਖਾਉਣਾ ਪੈਂਦਾ ਗਾ, ਸਾਰੀ ਗੱਲਬਾਤ ਕਰਨੀ ਪੈਂਦੀ ਆ ਵੀ ਭਾਈ ਮੁੰਡਾ ਆਹ ਕੰਮ ਕਰਦਾ ਗਾ, ਠੀਕ ਆ, ਮੁੰਡਾ ਪੱਗ ਬੰਨ੍ਹਦਾ ਜਾਂ ਮੁੰਡਾ ਮੌਣਾ ਗਾ। ਇਸ ਤਰ੍ਹਾਂ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਕੁੜੀਆਂ ਨੂੰ ਅੱਜ ਕੱਲ੍ਹ ਦੱਸਣੀਆਂ ਪੈਂਦੀਆਂ ਨੇ, ਕਿਉਂਕਿ ਇਹੀ ਕੁੜੀਆਂ ਦੀਆਂ ਡਿਮਾਂਡਾਂ ਨੇ ਵੀ ਜਾਂ ਤਾਂ ਮੁੰਡਾ ਮੌਣਾ ਹੋਵੇ ਜਾਂ ਮੁੰਡਾ ਪੱਗ ਵਾਲਾ ਹੋਵੇ, ਇਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਨੇ, ਜਾਂ ਮੁੰਡਾ ਸਰਕਾਰੀ ਹੋਵੇ ਜਾਂ ਪ੍ਰਾਈਵੇਟ ਲੱਗਿਆ ਹੋਵੇ। ਤੇ ਇਹ ਤਰੀਕੇ ਦੀਆਂ ਦੇਖੋ ਜਦੋਂ ਗੱਲਾਂ ਚੱਲ ਪੈਂਦੀਆਂ ਨੇ ਤੇ ਫਿਰ ਹਰ ਇੱਕ ਮੁੰਡਾ ਤਾਂ ਸਰਕਾਰੀ ਨੌਕਰੀ ਵੀ ਨਹੀਂ ਲੱਗਦਾ ਆਪਾਂ ਕਹਿ ਦਈਏ ਤਾਂ, ਤੇ ਬਹੁਤੇ ਜਵਾਕ ਪ੍ਰਾਈਵੇਟ ਵੀ ਨਹੀਂ ਲੱਗਦੇ, ਜਿਹੜੀ ਸਹੀ ਗੱਲ ਹੈਗੀ। ਤੇ ਕਿਉਂਕਿ ਉਹ ਘਰੀ ਕੰਮ ਕਰਦੇ ਹੁੰਦੇ ਆ ਆਪਦੇ ਮਾਪਿਆਂ ਨਾਲ, ਘਰ-ਬਾਰ ਸਾਰਾ ਜਿਹੜਾ ਘਰ ਦਾ ਕੰਮ ਹੁੰਦਾ ਨਾਲ ਸੰਭਾਲਦੇ ਹੈਗੇ। ਇਸ ਤਰੀਕੇ ਨਾਲ ਦੇਖੋ ਜਿਹੜੀ ਇਹ ਸਾਰੀ ਪੋਜੀਸ਼ਨ ਚੱਲੀ ਜਾ ਰਹੀ ਹੈਗੀ। ਤੇ ਦੇਖੋ ਹੁਣ ਜਦੋਂ ਮੁੰਡੇ ਨੂੰ ਨਹੀਂ ਰਿਸ਼ਤਾ ਹੁੰਦਾ ਤਾਂ ਦੇਖੋ ਮਾਪਿਆਂ ਨੂੰ ਫਿਕਰ ਹੋ ਜਾਂਦਾ ਵੀ ਮੁੰਡੇ ਨੂੰ ਰਿਸ਼ਤਾ ਨਹੀਂ ਹੁੰਦਾ, ਵੀ ਉਮਰ ਬਹੁਤ ਜ਼ਿਆਦਾ ਹੋ ਗਈ। ਤੇ ਦੇਖੋ ਫਿਰ ਮਾਪੇ ਵੀ ਦੇਖੋ ਸੋਚਾਂ ਫਿਕਰਾਂ 'ਚ ਪੈ ਜਾਂਦੇ ਆ ਵੀ ਜਦੋਂ ਰਿਸ਼ਤਾ ਹੀ ਨਹੀਂ ਹੁੰਦਾ ਵੀ ਭਾਈ ਹੁਣ ਕਰੀਏ ਕੀ। ਬਹੁਤ ਆਉਂਦੇ ਆ, ਦੇਖ ਕੇ ਮੁੜ ਜਾਂਦੇ ਹੈਗੇ, ਤੇ ਵੀ ਕੋਈ ਪੱਕਾ ਰਿਸ਼ਤਾ ਨਹੀਂ ਆਉਂਦਾ ਵੀ ਜਿਹੜਾ ਆ ਜੇ ਤਾਂ ਆ ਕੇ ਅਗਲਾ ਪੱਕੀ ਗੱਲ ਕਰ ਜੇ। ਤੇ ਜਦੋਂ ਫਿਰ ਇੱਦਾਂ ਦੀਆਂ ਗੱਲਾਂ ਹੁੰਦੀਆਂ ਤਾਂ ਫਿਰ ਦੇਖੋ ਗੁਆਂਢ ਆਂਢ 'ਚ ਵੀ ਗੱਲਾਂ, ਗੁਆਂਢ ਆਂਢ 'ਚ ਕੀ ਪਿੰਡ 'ਚ ਤਾਂ ਸਾਰੀ ਗੱਲਾਂ ਇਹ ਫੈਲ ਜਾਂਦੀਆਂ ਨੇ। ਫਿਰ ਗੁਆਂਢੀ ਆਂਢੀ ਦੇਖੋ ਫਿਰ ਸੋਚਦੇ ਆ, ਕਹਿੰਦੇ ਹੈਗੇ ਵੀ ਭਾਈ ਤੁਸੀਂ ਹਾਂ ਕੋਈ ਗੁੱਛਾ ਲੈ ਲਓ, ਤੁਹਾਡੇ ਕਿਸੇ ਨੇ ਕੁਛ ਕਰਾ ਨਾ ਦਿੱਤਾ ਹੋਵੇ, ਮੁੰਡੇ ਨੂੰ ਕੁਛ ਖਵਾ ਨਾ ਦਿੱਤਾ ਹੋਵੇ। ਬਸ ਇਹੋ ਜਿਹੀਆਂ ਗੱਲਾਂ ਜਿਹੜੀਆਂ ਪੁੱਠੀਆਂ ਸਿੱਧੀਆਂ ਜਿਹੀਆਂ ਚੱਲ ਪੈਂਦੀਆਂ ਨੇ। ਫਿਰ ਮਾਂ ਪਿਓ ਨੂੰ ਹੋਰ ਵੀ ਜ਼ਿਆਦਾ ਫਿਕਰ ਖੜ੍ਹਾ ਹੋ ਜਾਂਦਾ ਵੀ ਕਿਤੇ ਸੱਚੀ ਤਾਂ ਨਹੀਂ ਇਹੀ ਗੱਲ ਹੈਗੀ ਜਿਹੜਾ ਮੁੰਡੇ ਦਾ ਰਿਸ਼ਤਾ ਨਹੀਂ ਚੜ੍ਹਦਾ। ਪਰ ਜਿਹੜੀਆਂ ਇਹ ਗੱਲਾਂ ਹੁੰਦੀਆਂ, ਇਹ ਗੱਲਾਂ ਸਾਰੀਆਂ ਫੇਕ ਹੁੰਦੀਆਂ ਨੇ, ਇਹਨਾਂ 'ਚ ਕੋਈ ਦਮ ਨਹੀਂ ਹੁੰਦਾ। ਪਰ ਜਦੋਂ ਮਾਂ ਪਿਓ ਨੂੰ ਚਿੰਤਾ ਹੁੰਦੀ ਹੈ, ਉਹ ਮੱਲੋ ਮੱਲੀ ਇਸ ਪਾਸੇ ਤੁਰ ਪੈਂਦੇ ਹੈਗੇ ਵੀ ਇੱਧਰ ਨੂੰ ਮੱਲੋ ਮੱਲੀ ਉਹਨਾਂ ਦਾ ਦਿਮਾਗ ਹੋ ਜਾਂਦਾ ਗਾ ਵੀ ਹਾਂ ਵੀ ਵਾਕਈ ਕਿਤੇ ਇਹੀ ਗੱਲ ਤਾਂ ਨਹੀਂ ਹੈਗੀ। ਪਰ ਆਪਾਂ ਦੁਬਾਰੇ ਫੇਰ ਤੁਹਾਨੂੰ ਕਹਿੰਦੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਇਹ ਸਾਰਾ ਇੱਕ ਢੋਂਗ ਹੁੰਦਾ ਬਣਿਆ ਹੋਇਆ।
ਜੋੜੀ ਦੇਖੋ ਪਰਮਾਤਮਾ ਨੇ ਬਣਾਉਣੀ ਆ, ਉੱਪਰ ਵਾਲੇ ਨੇ, ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਬਣਾਉਣੀ ਆ, ਉਹੀ ਬਣਾ ਕੇ ਭੇਜਦਾ। ਕਈ ਵਾਰ ਦੇਖੋ ਮੁੰਡੇ ਦਾ ਰਿਸ਼ਤਾ ਪਹਿਲਾਂ ਵੀ ਹੋ ਜਾਂਦਾ, ਕਈ ਵਾਰ ਮੁੰਡੇ ਦਾ ਰਿਸ਼ਤਾ ਲੇਟ ਵੀ ਹੋ ਜਾਂਦਾ। ਇਹ ਸੰਜੋਗਾਂ ਦੇ ਸਹਾਰੇ, ਜਿੰਨਾ ਚਿਰ ਸੰਜੋਗ ਨਾ ਮਿਲਣ ਓਨਾ ਚਿਰ ਰਿਸ਼ਤਾ ਨਹੀਂ ਹੁੰਦਾ। ਠੀਕ ਆ ਜੀ। ਉਸ ਤੋਂ ਬਾਅਦ ਗੱਲ ਆਉਂਦੀ ਹੈ ਵੀ ਜੇ ਤੁਸੀਂ ਬਹੁਤ ਜ਼ਿਆਦਾ ਫਿਕਰ ਕਰਦੇ ਹੋ ਵੀ ਮੁੰਡੇ ਦੀ ਬਾਕੀ ਉਮਰ ਜ਼ਿਆਦਾ ਲੰਘੀ ਜਾਂਦੀ ਹੈ, ਤਾਂ ਤੁਸੀਂ ਨੇ ਕੀ ਕਰਨਾ। ਇੱਕ ਆਪਾਂ ਤੁਹਾਡੇ ਵਾਸਤੇ ਹੱਲ ਲੈ ਕੇ ਆਏ ਹਾਂ ਇਸ ਵੀਡੀਓ 'ਚ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਦੇਖਣਾ, ਸਾਰੀ ਦੇਖਣਾ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਜੀ, ਹੁਣ ਆਪਾਂ ਇਹਦਾ ਉਪਾਅ ਦੱਸਦੇ ਹਾਂ ਵੀ ਕੀ ਇਹਦਾ ਆਪਾਂ ਹੱਲ ਕੱਢ ਸਕਦੇ ਹਾਂ। ਇਹ ਦੇਖੋ, ਜਦੋਂ ਇਦਾਂ ਦੀਆਂ ਗੱਲਾਂ ਹੋਈਆਂ ਤੁਸੀਂ ਨੇ ਕੀ ਕਰਨਾ, ਤੁਸੀਂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਗਾ। ਉਸ ਤੋਂ ਬਾਅਦ ਤੁਸੀਂ ਨੇ ਦੇਖੋ ਬਾਬਾ ਜੀ ਦੀ ਸਵਾਰੀ ਘਰੇ ਲਿਆਉਣੀ ਆ, ਘਰੇ ਲਿਆ ਕੇ ਤੁਸੀਂ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਉਣਾ ਗਾ। ਜੋ ਸੁਖਮਨੀ ਸਾਹਿਬ ਜੀ ਦਾ ਪਾਠ ਤੁਸੀਂ ਨੇ ਕਰਾਇਆ, ਉਸ ਤੋਂ ਬਾਅਦ ਬਾਬਾ ਜੀ ਤੋਂ ਅਰਦਾਸ ਕਰਾਉਣੀ ਹੈਗੀ ਇਸ ਗੱਲ ਬਾਰੇ, ਜਿਹੜਾ ਕਿ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ, ਇਸ ਚੀਜ਼ ਬਾਰੇ ਬਾਬਾ ਜੀ ਤੋਂ ਅਰਦਾਸ ਕਰਾਉਣੀ ਆ। ਅਰਦਾਸ ਕਰਕੇ ਸਾਰੇ ਪਰਿਵਾਰ ਨੇ ਚੰਗੀ ਤਰ੍ਹਾਂ ਅਰਦਾਸ ਨਿਮਰਤਾ ਨਾਲ ਅਰਦਾਸ ਕਰਾਉਣੀ ਆ, ਆਪ ਵੀ ਵਿੱਚ ਖੜਨਾ, ਅਰਦਾਸ ਦੇ ਸ਼ਾਮਲ ਹੋਣਾ ਗਾ। ਉਸ ਤੋਂ ਬਾਅਦ ਭਾਈ ਦੇਖੋ, ਜਦੋਂ ਅਰਦਾਸ ਪ੍ਰਵਾਨ ਹੋ ਗਈ, ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਾਂ ਆਪਾਂ ਬਣਾਉਣੀ ਆ, ਆਪਾਂ ਨੂੰ ਪਤਾ ਹੀ ਹੈਗਾ। ਤੇ ਉਸ ਤੋਂ ਬਾਅਦ ਦੇਖੋ ਬਾਬਾ ਜੀ ਜਿਹੜੀ ਇਹ ਤੁਸੀਂ ਅਰਜ਼ੀ ਲਾਈ ਹੈ ਇਹ ਪ੍ਰਵਾਨ ਕਰਨਗੇ। ਥੋੜ੍ਹੇ ਸਮੇਂ ਵਿੱਚ ਹੀ ਤੁਸੀਂ ਦੇਖੋ ਵੀ ਕਿੱਡਾ ਵੱਡਾ ਚਮਤਕਾਰ ਹੁੰਦਾ ਗਾ, ਕਿਉਂਕਿ ਸੱਚੇ ਪਾਤਸ਼ਾਹ ਅੱਗੇ ਜਦੋਂ ਆਪਾਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਤਾਂ ਪਰਮਾਤਮਾ ਆਪਣੀ ਅਰਦਾਸ ਜ਼ਰੂਰ ਸੁਣਦਾ ਗਾ। ਪਰ ਇਸ ਪਾਸੇ ਬਹੁਤ ਲੋਕ ਘੱਟ ਤੁਰਦੇ ਹੈਗੇ। ਨਾਲੇ ਆਪਾਂ ਨੂੰ ਪਤਾ ਵੀ ਜਿਹੜਾ ਕੁਛ ਕਰਨਾ ਪਰਮਾਤਮਾ ਨੇ ਕਰਨਾ ਗਾ, ਪਰ ਫੇਰ ਵੀ ਲੋਕ ਪੁੱਠੇ ਪਾਸੇ ਤੁਰ ਪੈਂਦੇ ਹੈਗੇ। ਪਰ ਨਹੀਂ ਭਾਈ, ਉੱਧਰ ਨੂੰ ਨਹੀਂ ਜਾਣਾ, ਪੁੱਠੇ ਰਾਹ ਨਹੀਂ ਪੈਣਾ ਗਾ, ਤੁਸੀਂ ਜਾਣਾ ਗਾ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ। ਉੱਥੇ ਤੁਸੀਂ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਨੂੰ। ਅਰਦਾਸ ਕਰਕੇ ਪ੍ਰੋਪਰ ਤੁਸੀਂ ਉਸ ਤੋਂ ਬਾਅਦ ਦੇਖਿਓ ਵੀ ਕਿਵੇਂ ਥੋੜ੍ਹੇ ਸਮੇਂ ਦੇ ਵਿੱਚ ਹੀ ਕਿਵੇਂ ਉਹ ਰਿਸ਼ਤਾ ਪੂਰਾ ਹੁੰਦਾ। ਜਿਹੜੇ ਦੇਖੋ ਤੁਹਾਡੇ ਘਰੇ ਨਾ ਕਰਕੇ ਜਾਂਦੇ ਸੀ, ਉਹ ਦੁਬਾਰਾ ਫੇਰ ਤੁਹਾਡੇ ਘਰੇ ਆਉਣਗੇ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਹੋ ਜੂ ਸੱਚੇ ਪਾਤਸ਼ਾਹ ਦੀ। ਜਦੋਂ ਬਾਬੇ ਦੀ ਕਿਰਪਾ ਹੋਊਗੀ ਤਾਂ ਐਟੋਮੈਟਿਕ ਦੇਖੋ ਜਿਹੜੇ ਕਾਰਜ ਆ ਸਾਰੇ ਰਾਸ ਹੋ ਜਾਣਗੇ। ਤੇ ਇੱਕ ਗੱਲ ਤੁਸੀਂ ਨੇ ਹੋਰ ਕੀ ਕਰਨੀ ਆ, ਇੱਕ ਥੋੜ੍ਹੀ ਗੱਲ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ। ਤੁਸੀਂ ਨੇ ਘਰ ਵਿੱਚ ਜਪੁਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਗਾ। ਦੋ ਜਾਣੇ ਕਰੋ, ਤਿੰਨ ਜਾਣੇ ਕਰੋ, ਜੇ ਨਹੀਂ ਬਾਹਲੇ ਜਾਣੇ ਕਰ ਸਕਦਾ ਇੱਕ ਮੈਂਬਰ ਜ਼ਰੂਰ ਜਪੁਜੀ ਸਾਹਿਬ ਦਾ ਪਾਠ ਕਰੋ ਘਰ ਦੇ ਵਿੱਚ। ਪਾਠ ਕਰਕੇ ਸਵੇਰੇ ਰੋਜ਼ ਅਰਦਾਸ ਕਰਿਆ ਕਰੋ ਬਾਬਾ ਜੀ ਦੇ ਚਰਨਾਂ ਅੱਗੇ। ਜਿਹੜੀ ਤੁਹਾਡੀ ਸਮੱਸਿਆ, ਉਹ ਸਮੱਸਿਆ ਦਾ ਤੁਸੀਂ ਬਾਬਾ ਜੀ ਨੂੰ ਦੱਸੋ ਤੇ ਪਰਮਾਤਮਾ ਸੱਚੇ ਪਾਤਸ਼ਾਹ ਉਹਦਾ ਹੱਲ ਤੁਹਾਨੂੰ ਜ਼ਰੂਰ ਨਿਕਲੂਗਾ।
ਇਸੇ ਤਰ੍ਹਾਂ ਹੀ ਦੇਖੋ ਭਾਈ, ਜਿਹੜੇ ਵੀ ਆਪਣੇ ਕੰਮ ਨਹੀਂ ਬਣਦੇ ਤਾਂ ਆਪਾਂ ਵਾਹਿਗੁਰੂ ਜੀ ਨੂੰ ਅਰਦਾਸ ਕਰਕੇ ਸੱਚੇ ਪਾਤਸ਼ਾਹ ਜੀ ਨੂੰ ਇਹ ਜਿਹੜੀਆਂ ਆਪਣੇ ਕਾਰਜ ਨਹੀਂ ਬਣਦੇ ਉਹ ਪੂਰੇ ਆਪਾਂ ਕਰਾ ਸਕਦੇ ਹਾਂ। ਤੇ ਤੁਹਾਨੂੰ ਦੇਖੋ ਬਸ ਐਂ ਆ ਵੀ ਤੁਸੀਂ ਵਾਹਿਗੁਰੂ ਦੇ ਲੜ ਲੱਗਣਾ ਪਊ ਤੁਹਾਨੂੰ, ਜਿਹੜੇ ਟੂਣੇ ਟੱਪੇ ਆ ਇਹ ਸਾਰਾ ਕੁਝ ਛੱਡਣਾ ਪਊਗਾ ਭਾਈ, ਵੀ ਇਹ ਰਾਹ ਨਹੀਂ ਪੈਣਾ। ਤੁਸੀਂ ਨੇ ਜਦੋਂ ਵੀ ਜਾਣਾ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਜਾਣਾ ਗਾ, ਉੱਥੇ ਅਰਦਾਸ ਬੇਨਤੀ ਕਰਨੀ ਆ ਵੀ ਕਿਸੇ ਹੋਰ ਪਾਸੇ ਨਹੀਂ ਜਾਣਾ। ਫਿਰ ਤੁਸੀਂ ਦੇਖੋ ਵੀ ਦਿਨਾਂ ਦੇ ਵਿੱਚ ਹੀ ਪਰਮਾਤਮਾ ਤੁਹਾਡੇ ਤੇ ਕਿੱਡੀ ਵੱਡੀ ਕਿਰਪਾ ਕਰਦਾ ਗਾ, ਰਹਿਮਤ ਕਰਦਾ ਗਾ, ਤੁਸੀਂ ਆਪ ਪ੍ਰਤੱਖ ਦੇਖੋਗੇ। ਪਹਿਲਾਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਗਾ, ਉਸ ਤੋਂ ਬਾਅਦ ਦੁਬਾਰਾ ਫੇਰ ਕਹਿਣੇ ਤੁਹਾਨੂੰ ਅਰਦਾਸ ਬੇਨਤੀ ਕਰਾਉਣੀ ਹੈਗੀ। ਫਿਰ ਜਦੋਂ ਦੇਖੋ ਸੰਪੂਰਨ ਆਪਣਾ ਪਾਠ ਹੋ ਗਿਆ, ਉਸ ਤੋਂ ਬਾਅਦ ਤੁਸੀਂ ਨੇ ਘਰ ਵਿੱਚ ਜਪੁਜੀ ਸਾਹਿਬ ਪਾਠ ਕਰਨਾ ਗਾ। ਪਾਠ ਤੁਸੀਂ ਰੋਜ਼ ਕਰਨਾ ਜਪੁਜੀ ਸਾਹਿਬ, ਇੱਦਾਂ ਨਹੀਂ ਹੈਗਾ ਇੱਕ ਦਿਨ ਕਰ ਲਿਆ ਦੋ ਦਿਨ ਨਹੀਂ ਕਰਿਆ, ਪਾਠ ਤੁਸੀਂ ਡੇਲੀ ਕਰਨਾ। ਜੇ ਤੁਸੀਂ ਪਾਠ ਲਗਾਤਾਰ ਸਵਾ ਮਹੀਨਾ ਕਰੀ ਗਏ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿੱਡਾ ਵੱਡਾ ਚਮਤਕਾਰ ਹੋਊ। ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦੱਸਿਆ ਵੀ ਜੇ ਤੁਹਾਡੇ ਮੁੰਡੇ ਨੂੰ ਕਾਕੇ ਨੂੰ ਰਿਸ਼ਤਾ ਨਹੀਂ ਚੜ੍ਹਦਾ, ਨਹੀਂ ਸਿਰੇ ਚੜ੍ਹਦਾ ਰਿਸ਼ਤਾ, ਤਾਂ ਵਿਘਨ ਪੈ ਰਿਹਾ ਹੈਗਾ, ਆ ਕੇ ਮੁੜ ਜਾਂਦੇ ਆ, ਤਾਂ ਤੁਸੀਂ ਇਹ ਤਰੀਕੇ ਨਾਲ ਜਿਹੜਾ ਰਿਸ਼ਤਾ ਸਿਰੇ ਚੜ੍ਹਵਾ ਸਕਦੇ ਹੋਗੇ। ਇਹ ਆਪਣੀ ਅੱਜ ਦੀ ਵੀਡੀਓ ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ।